ਗਾਇਕ ਕੇ ਵਿਜੈ ਦੇ bhajan ghungroo ਦਾ ਪੋਸਟਰ ਰਿਲੀਜ਼। ਸਾਉਣ ਦੇ ਮਹਾਮਾਈ ਦੇ ਚਾਲੇ ਆਉਣ ਦੇ ਸ਼ੁਭ ਮੌਕੇ ਤੇ ਬਹੁਤ ਹੀ ਪਿਆਰੀ ਭੇਟ ਘੁੰਗਰੂ ਦਾ ਪੋਸਟਰ ਰਿਲੀਜ਼ ਕੀਤਾ। ਇਸ ਭੇਟ ਨੂੰ ਬਹੁਤ ਹੀ ਖੂਬਸੂਰਤ ਅੰਦਾਜ਼ ਵਿੱਚ ਗਾਇਆ ਹੈ ਗਾਇਕ ਕੇ ਵਿਜੈ ਨੇ। ਗੀਤਕਾਰ ਐਮ.ਐਸ. ਸੰਗਤਪੁਰੀ ਨੇ ਬਹੁਤ ਹੀ ਵਧੀਆ ਸ਼ਬਦਾਂ ਦੁਆਰਾ ਮਹਾਮਾਈ ਜੀ ਦੀ ਮਹਿਮਾ ਨੂੰ ਸ਼ਬਦਾਂ ਵਿੱਚ ਪਰੋਇਆ ਹੈ। ਮਿਊਜ਼ਿਕ ਹਰੀ ਅਮਿਤ ਜੀ, ਵੀਡੀਓ ਫਿਲਮਾਂਕਣ ਗੌਰਵ ਕਾਲਰਾ ਦਾ ਹੈ। ਮੀਰ ਮਿਊਜ਼ਿਕ ਕੰਪਨੀ ਵੱਲੋਂ YouTube ਅਤੇ ਸੋਸ਼ਲ ਮੀਡੀਆ ਦੀਆਂ ਵੱਖ-ਵੱਖ ਸਾਈਟਾਂ ਤੇ ਘੁੰਗਰੂ ਭੇਟ ਨੂੰ ਵਧੀਆ ਤਰੀਕੇ ਨਾਲ ਰਿਲੀਜ਼ ਕੀਤਾ ਹੈ। ਭੇਟ ਦਾ ਪੋਸਟਰ ਰਿਲੀਜ਼ ਕਰਦੇ ਸਮੇਂ ਗਾਇਕ ਕੇ ਵਿਜੈ, ਪੰਜਾਬੀ ਗਾਇਕ ਕਿਆਦ ਸਿੰਘ, ਮਾਣਯੋਗ ਡਾਕਟਰ ਹੁਸਨ ਲਾਲ ਜੀ, ਗਾਇਕ ਅਤੇ ਗੀਤਕਾਰ ਮਲਕੀਤ ਭੌਰਾ, ਗੀਤਕਾਰ ਐਮ.ਐਸ. ਸੰਗਤਪੁਰੀ, ਸੱਤਾ ਨਾਥ, ਸਾਗਰ ਬਜਾਜ, ਐਮ ਉੱਪਲ ਅਤੇ ਯੁੱਧਵੀਰ ਸਿੰਘ ਹਾਜ਼ਰ ਸਨ।
ਭਾਗਾਂ ਵਾਲੀ ਹੋ ਜਾਂਦੀ ਉਹ ਧਰਤੀ, ਜਿੱਥੇ ਜਿੱਥੇ ਮਈਆ ਦੀ ਸੰਗਤ ਸਜਦੀ। ਖੁਸ਼ੀਆਂ ਤੇ ਖੇੜੇ ਸਦਾ ਆਉਣ ਉਹਦੇ ਵਿਹੜੇ, ਦੁੱਖ ਨਾ ਦਰਦ ਕੋਈ ਆਉਂਦਾ ਉਹਦੇ ਨੇੜੇ। ਜਿੱਥੇ ਜਿੱਥੇ ਮਈਆ ਤੁਹਾਡੀ ਜੋਤ ਜਗਦੀ, ਜਿੱਥੇ ਜਿੱਥੇ ਮਈਆ ਤੁਹਾਡੀ ਜੋਤ ਜਗਦੀ। ਸਾਉਣ ਦੇ ਚਾਲਿਆਂ ਦੇ ਮੱਦੇਨਜ਼ਰ ਬਹੁਤ ਹੀ ਪਿਆਰਾ bhajan ghungroo, ਜਿਸ ਨੂੰ ਗਾਇਆ ਸਿੰਗਰ ਕੇ ਵਿਜੇ ਔਰ ਸੁੰਦਰ ਸੁੰਦਰ ਲੜੀਆਂ ਵਿੱਚ ਪਰੋਇਆ ਸਾਡੇ ਗੀਤਕਾਰ ਐਮ.ਐਸ. ਸੰਗਤਪੁਰੀ। ਮਿਊਜ਼ਿਕ ਦਿੱਤਾ ਹੈ ਸਾਡੇ ਉਸਤਾਦ ਲੋਕ ਸ਼੍ਰੀ ਹਰੀ ਅਮਨ ਜੀ ਨੇ। ਇਸ ਭਜਨ ਦਾ ਵੀਡੀਓ ਬਣਾਇਆ ਗੌਰਵ ਕਾਲਰਾ ਲੁਧਿਆਣੇ ਤੋਂ। ਮੀਰ ਮਿਊਜ਼ਿਕ ਕੰਪਨੀ ਵੱਲੋਂ ਇਸ ਭੇਟ ਨੂੰ, ਇਸ ਭਜਨ ਨੂੰ ਬਹੁਤ ਹੀ ਵੱਡੇ ਪੱਧਰ ਤੇ ਰਿਲੀਜ਼ ਕੀਤਾ ਗਿਆ ਹੈ। ਅੱਜ ਪੋਸਟਰ ਰਿਲੀਜ਼ ਕਰਨ ਸਮੇਂ ਗਾਇਕ ਤੇ ਗੀਤਕਾਰ ਸ਼੍ਰੀ ਮਲਕੀਤ ਭੌਰਾ ਸਾਹਿਬ, ਸਾਡੇ ਰਿਸਪੈਕਟਡ ਮਾਨਯੋਗ ਡਾਕਟਰ ਹੁਸਨ ਲਾਲ ਜੀ, ਗਾਇਕ ਕੇ ਵਿਜੇ, ਗੀਤਕਾਰ ਐਮ.ਐਸ. ਸੰਗਤਪੁਰੀ, ਸੱਤਾ ਨੱਤ ਅਤੇ ਸਾਗਰ ਬਜਾਜ ਸਾਡੇ ਹਾਜ਼ਰ ਹਨ। ਅਸੀਂ ਆਸ ਕਰਦੇ ਹਾਂ ਕਿ ਤੁਸੀਂ ਕੇ ਵਿਜੇ ਦੇ ਪਹਿਲੇ ਭਜਨ ਡਮਰੂ ਵਾਂਗ ਹੀ ਇਸ ਭਜਨ ਨੂੰ ਵੀ ਆਪਣਾ ਪਿਆਰ ਦਿਓਗੇ। ਲਾਈਕ, ਕਮੈਂਟ ਅਤੇ ਸ਼ੇਅਰ ਕਰਕੇ ਜ਼ਰੂਰ ਕਰਨਾ ਹੈ ਔਰ ਤੁਸੀਂ ਕਮੈਂਟ ਕਰਕੇ ਦੱਸਣਾ, ਸੁਝਾਅ ਦੇਣੇ ਆਪਣੇ, ਤਾਂ ਕਿ ਅਸੀਂ ਆਪਣੇ ਆਉਣ ਵਾਲੀ ਜੋ ਸਾਡੇ ਪ੍ਰੋਜੈਕਟ ਆ, ਜੋ ਸਾਡੇ ਭੇਟਾਂ ਹੈ ਜਾਂ ਹੋਰ ਕੋਈ ਵੀ ਸਾਡੇ ਸੌਂਗਸ ਹੈ ਹਨ, ਅਸੀਂ ਉਹਨਾਂ ਦਾ ਸੁਧਾਰ ਕਰ ਸਕੀਏ। ਜੈ ਮਾਤਾ ਦੀ, ਧੰਨਵਾਦ।